ਲਓ ਬਈ, ਅੱਜ ਪਹਿਲਾਂ ਤਾਂ ਚੱਲਦੇ ਆਂ ਆਪਾਂ ਕੋਠੇ ਤੇ। ਕੋਠੇ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਆਈਏ, ਚੱਲਦੇ ਆਂ ਉੱਪਰ। ਲਾ ਦੇ, ਲਾ ਦੇ ਸਮਾਰ ਕੇ ਪੱਲੜ। ਭਾਊ ਪੱਲੜ ਲਾ ਰਿਹਾ ਬਾਈ। ਥੱਲੇ ਵਾਲੇ ਕਬੂਤਰ ਕੱਢੇ ਨਹੀਂ ਅੱਜ ਬਾਹਰ, ਕਿਉਂਕਿ ਮੌਸਮ ਬਾਹਲਾ ਗੰਦਾ ਹੈ ਬਾਈ, ਇੰਨੀ ਹਵਾ ਚੱਲਦੀ ਹੈ ਤੇ ਮੀਂਹ ਵੀ ਪੈ ਲਿਆ ਥੋੜਾ ਥੋੜਾ। ਤੇ ਆਹ ਦੇਖੋ, ਮੀਂਹ 'ਚ ਕਬੂਤਰ ਉੱਡ ਰਹੇ ਨੇ। ਉਹ ਦੇਖੋ, ਦਿਖਦੇ ਆ? ਖਰਾਬ ਮੌਸਮ 'ਚ ਉੱਡ ਰਹੇ ਨੇ ਕਬੂਤਰ। ਤੇ ਆਪਾਂ ਆ ਗਏ ਉੱਪਰ। ਪਹਿਲਾਂ ਮੈਂ ਕੁੰਡੀ ਦਾ ਪਾਣੀ ਪੂਣੀ ਡੋਲ ਦੇਵਾਂ, ਉਹਦੇ ਬਾਅਦ ਟਰੇਆਂ 'ਚ ਦਾਣੇ ਪਾ ਦਾਂ। ਪਹਿਲਾਂ ਇਹ ਕੰਮ ਨਿਬੇੜਾਂ। ਲਓ ਮਿੱਤਰੋ, ਦੋਏ ਟਰੇਆਂ ਭਰਤੀਆਂ, ਬਾਕੀ ਉਹ ਢੇਰੀ ਕਰਦੇ ਕਿਉਂਕਿ ਪੀਪਾ ਕਰਤਾ ਖਾਲੀ। ਜਦੋਂ ਨਾ ਮੈਂ ਹੁਣ ਆਇਆ ਤਾਂ ਦੋ ਕਬੂਤਰ ਪੀਪੇ 'ਚ ਗਿਰੇ ਹੋਏ ਤੇ, ਉਹਦੇ ਕਰਕੇ ਪੀਪਾ ਖਾਲੀ ਕਰਤਾ। ਹੁਣ ਇਹਨੂੰ ਵਧੀਆ ਢੱਕਣ ਢੁੱਕਣ ਲਾ ਕੇ ਤੇ ਖੁੱਡਿਆਂ ਦੀ ਸਫਾਈ ਵੀ ਬਾਈ ਕਰਨੇ ਵਾਲੀ ਆ, ਆਪਾਂ ਇੱਕ ਅੱਧੇ ਦਿਨ 'ਚ ਕਰ ਦੇਣੀ ਆ ਹੁਣ, ਕਿਉਂਕਿ ਇੰਨਾ ਗੰਦ ਨਹੀਂ ਜਿੰਨਾ ਵੀਡੀਓ 'ਚ ਦਿਖਦਾ ਇਹ। ਆ ਦੇਖ ਲਓ, ਦੂਰ ਕਰੇ ਤੇ ਇੰਨਾ ਨਹੀਂ ਹੈਗਾ। ਇਧਰੋਂ ਆਂਡੇ ਉਂਡੇ ਤਾਂ ਸਭ ਦੇ ਚੱਕ ਤੇ ਆਪਾਂ ਨੇ। ਤੇ ਦੇਖੋ ਤਾਂ ਫਿਰ ਸੈੱਟ ਨੇ ਕਬੂਤਰ ਤਾਂ ਸਾਰੇ, ਓਕੇ ਰਿਪੋਰਟਾਂ ਨੇ, ਕੋਈ ਵਾਧ ਘਾਟ ਨਹੀਂ ਹੈਗੀ। ਇਹਨਾਂ ਦਾ ਕੁੰਡਾ ਖੋਲ ਦਿੰਨੇ ਆ। ਖੜ ਜੋ, ਆਹ ਕੁੰਡਾ ਲਾ ਦਾਂ ਕਿਤੇ ਬਾਬਿਆ ਐਂ ਉੜ ਜਾਣ। ਇਹ ਆ ਵੀ ਖੋਲ ਦਿੰਨੇ ਆ ਆਪਾਂ। ਠੀਕ ਆ, ਓਕੇ ਰਿਪੋਰਟਾਂ, ਇੱਧਰ ਵੀ ਓਕੇ ਨੇ। ਨੀਲਾ ਦਿਖਾਵਾਂ ਤੁਹਾਨੂੰ ਫਿਰ। ਆਹ ਬੈਠਾ ਆਪਣਾ ਨੀਲਾ ਪਿੱਛੇ, ਆਹ ਦੇਖੋ, ਦੇਖੋ ਤਾਂ ਫਿਰ ਨੀਲੀ ਕਬੂਤਰੀ ਬਣ ਗਈ। ਆਹ ਦੇਖ ਲਓ ਆਪਣਾ ਰੱਤਾ, ਦੇਖੋ ਤਾਂ ਕਿਹੋ ਜਿਹੇ ਬਣ ਗਏ। ਓਕੇ ਆ ਰਿਪੋਰਟਾਂ। ਚਲੋ ਦਾਣਾ ਪਾਣੀ ਚੁੱਕ ਲੈਣਗੇ ਇਹ, ਪਾਣੀ ਵੀ ਪਾਤਾ ਐਨ ਧੋ ਕੇ। ਆਪਾਂ ਚੱਲਦੇ ਆਂ ਹੁਣ ਥੱਲੇ ਨੂੰ, ਥੱਲੇ ਨੂੰ ਚੱਲਦੇ ਆਂ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਅੱਜ ਬਾਈ ਬਾਹਲਾ ਕੰਮ ਲੇਟ ਹੋ ਗਿਆ ਕਿਉਂਕਿ ਥੋੜਾ ਥੋੜਾ ਮੀਂਹ ਪੈਂਦਾ ਤਾ, ਉਹਦੇ ਕਰਕੇ। ਤੇ ਚਲੋ ਇੱਥੇ ਕੰਮ ਨਿਬੜ ਗਿਆ ਆਪਣਾ, ਥੱਲੇ ਚੱਲਦੇ ਆਂ। ਹੁਣ ਆ ਗਏ ਬਾਈ ਆਪਾਂ ਇੱਧਰ ਕਬੂਤਰਾਂ ਕੋਲ। ਭਾਊ ਲੱਗੇ ਹੀ ਹੋਇਆ ਹਲੇ ਉੱਪਰ। ਤੇ ਇਹਨਾਂ ਨੂੰ ਹੁਣ ਥੋੜਾ ਜਿਹਾ ਬਾਹਰ ਕੱਢ ਦੇਵਾਂ ਮੈਂ। ਆ ਦਾਣਾ ਪਾਣੀ ਤਾਂ ਪਾਇਆ ਹੋਇਆ ਤਾ, ਦੇਖੋ। ਇਹ ਟਰੇਆਂ ਜਦੋਂ ਮੈਂ ਸਾਫ਼ ਕੀਤੀਆਂ ਨੇ, ਫੇਰ ਕਰਤਾ ਤਾ। ਦਾਣਾ ਪਾਣੀ ਅੰਦਰ ਵੀ ਪਾਇਆ ਹੋਇਆ। ਉਹ ਕਬੂਤਰੀ ਵੀ ਸੈੱਟ ਆ ਹੁਣ, ਉਹ ਦੇਖੋ। ਬਾਕੀ ਤਾਂ ਸਾਰੇ ਓਕੇ ਰਿਪੋਰਟਾਂ ਨੇ। ਕਿਵੇਂ ਬੈਠੇ ਨੇ ਉੱਪਰ, ਸੇਕ ਮਾਰਦਾ ਅੰਦਰ। ਤੇ ਉਹ ਕਬੂਤਰ ਨੇ ਉੱਥੇ ਬੱਚੇ ਕੱਢ ਲਏ। ਤੇ ਤੁਹਾਨੂੰ ਇੱਕ ਹੋਰ ਦੱਸਾਂ ਬਾਈ, ਆਹ ਬੱਚਾ ਤਾਂ ਆਪਣਾ ਰਾਤ ਨੂੰ ਆ ਗਿਆ ਤਾ ਨਾ, ਇਹ ਨਹੀਂ ਸੱਚ, ਸੌਰੀ, ਕਿੱਥੇ ਮੌਜਾ ਜਿਹਾ, ਮੌਜਾ ਬੱਚਾ ਕਿੱਥੇ ਗਿਆ ਯਾਰ? ਆ ਬੈਠਾ, ਆ ਬੈਠਾ ਮੌਜਾ। ਇਹਦਾ ਆਪਣਾ ਦੂਜੇ ਦਿਨ ਆ ਗਿਆ ਤਾ ਨਾ, ਤੇ ਦੂਜਾ ਉਹ ਬੈਠਾ, ਉਹ ਦੇਖੋ, ਇਹ ਆ ਬੈਠਾ ਹੈ, ਹਰਾ ਰੰਗ ਲੱਗਿਆ ਹੈ। 4-5 ਦਿਨ ਮਗਰੋਂ ਆ ਗਿਆ ਬਾਈ ਬੱਚਾ ਘਰ ਇਹ, ਲਾਲ ਸਿਰਾ ਜਿਹਾ। ਤੇ ਐਨ ਸੁੰਗੜਿਆ ਬੈਠਾ ਤਾ। ਚਲੋ ਹੁਣ ਇਹ ਮਾੜਾ ਜਿਹਾ ਬਾਹਰ ਮਿੱਟੀ ਮੁੱਟੀ ਜੀ ਖਾ ਲੈਣਗੇ। ਆ ਖੋਲ ਦਿੰਨਾ ਮੈਂ। ਤੇ ਉਧਰਲੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਤਾਂ ਪਾਇਆ ਹੋਇਆ, ਇੱਕ ਵਾਰੀ ਬਾਹਰ ਹਵਾ ਜੀ ਲਵਾ ਦਈਏ ਉਹਨਾਂ ਨੂੰ, ਮੈਂ ਕਹਿੰਦਾ। ਬਾਕੀ ਚਲੋ ਦੇਖਦੇ ਆਂ, ਇੱਧਰਲਾ ਕੰਮ ਤਾਂ ਆਪਣਾ ਡਨ ਹੈ, ਉਹਦੇ ਬਾਅਦ ਦੇਖਦੇ ਆਂ। ਹੈਂ ਸਾਲਿਆ ਸਰੀਏ ਤੇ ਬੈਠਾ ਹੈ, ਚਿੱਤੜਾਂ ਦੇ ਮਾਸ ਵੀ ਨਹੀਂ ਆਏ, ਦੇਖ ਲਾ ਹੱਡੀਆਂ ਕਿਵੇਂ ਖੜਕਣੀਆਂ। ਇਹ ਹਵਾ ਨਾਲ ਉੜਿਆ ਕਿਉਂ ਬੰਨਣ ਲੱਗਿਆ?
ਹਵਾ ਹੀ ਇਹਦੀ ਉੱਪਰ।
ਅੱਛਾ ਅੱਛਾ, ਠੀਕ ਆ, ਠੀਕ ਆ। ਉੱਥੇ ਆਪਾਂ ਮੋਟਰ ਤੇ ਜਿਹੜਾ ਬਣਾਉਣਾ ਹੈ ਨਾ, ਬੱਕਰੀਆਂ ਨੂੰ ਛੋਟੇ ਛੋਟੇ ਮੇਮਣੇ ਜਿਹੇ ਲਿਆਵਾਂਗੇ, ਮੁਰਗੀਆਂ ਨੂੰ ਔਰ ਬੱਤਕਾਂ ਨੂੰ। ਹਾਂ ਹਾਂ ਹਾਂ, ਉਹ ਬਣਾਵਾਂਗੇ ਮੋਟਰ ਤੇ ਬਾਈ। ਤੇ ਬੱਚਾ ਤਾਂ ਦੇਖ ਲਓ ਮੁੜਿਆ 5-6 ਦਿਨ ਬਾਅਦ। ਇੱਕ ਮੁੜਿਆ ਤਾਂ ਉਦਣੇ ਰਾਤ ਨੂੰ ਮੈਂ ਵੀਡੀਓ ਪਾਈ ਦੀ ਹੈ ਨਾ। ਤੇ ਆਪਾਂ ਮੋਟਰ ਤੇ ਜਿਹੜਾ ਬਣਾਉਣਾ ਹੈ ਨਾ, ਇੱਕ ਤਾਂ ਨੂਰੀ ਨੂੰ ਬਣਾਉਣਾ ਖੁੱਲਾ ਰਿੰਗ, ਤੇ ਇੱਕ ਉੱਥੇ ਛੋਟੇ ਛੋਟੇ ਦੋ ਤਿੰਨ ਕਮਰੇ ਜਿਹੇ ਪਾ ਲੈਣੇ ਆ। ਆ ਖੁੱਡਾ ਜਿੱਡਾ ਕਾ ਖੁੱਡਾ ਹੈ, ਇਹ ਚ ਜਿਵੇਂ ਬੱਕਰੀਆਂ ਨੂੰ, ਬੱਤਕਾਂ ਨੂੰ ਤੇ ਮੁਰਗੀਆਂ ਨੂੰ ਤੇ ਕਬੂਤਰ ਵੀ ਥੋੜੇ ਬਹੁਤੇ ਜੋੜੇ ਉੱਥੇ ਲੈ ਕੇ ਜਾਵਾਂਗੇ ਮੋਟਰ ਤੇ। ਬਣਾਉਣ ਦੀ ਸਲਾਹ ਹੈ, ਬਾਕੀ ਦੱਸਿਓ ਵੀ ਸਹੀ ਹੈ ਕਿ ਨਹੀਂ। ਤੇ ਚਲੋ ਇਹ ਦਾਣਾ ਪਾਣੀ ਚੁਗਣਗੇ। ਉਹ ਦੇਖੋ ਲੱਗ ਗਿਆ ਉੱਥੇ, ਕਿਉਂਕਿ ਉਹ ਮੀਂਹ 'ਚ ਭਿੱਜ ਗਏ ਤੇ ਥੋੜੇ ਜਿਹੇ ਦਾਣੇ, ਹੁਣ ਤਾਂ ਸੁੱਕ ਗਏ, ਖਾ ਵੀ ਲੈਣਗੇ ਆਪਣਾ। ਤੇ ਆਪਾਂ ਚਲੋ ਦੇਖੀਏ ਕੋਈ ਕੰਮਕਾਰ। ਹੁਣ ਭਰ ਲਈਏ ਬਾਈ ਕਣਕ ਦੇ ਥੈਲੇ, ਕਿਉਂਕਿ ਆਟਾ ਗਿਆ ਮੁੱਕ, ਨਹੀਂ ਭੁੱਖੇ ਮਰਾਂਗੇ। ਹੁਣ ਟੈਨਸ਼ਨ ਇਹ ਪੈ ਗਈ, ਦੂਜੀ ਆਡੀ ਗਈ ਹੋਈ ਐ, ਇਹ ਚ ਪਿੱਛੇ ਰੱਖ ਨਹੀਂ ਹੋਣੇ ਦੋ ਥੈਲੇ, ਇਹਦੀ ਹਵਾ ਨਿਕਲ ਗਈ। ਬੜਾ ਚੱਕਰ ਪਿਆ। ਹੁਣ ਕਰਦੇ ਆ ਕੋਈ ਨਹੀਂ ਹੀਲਾ, ਹੁਣ ਥਾਰ ਨੂੰ ਇਹ ਕਰਦੇ ਆ ਕਾਇਮ। ਹੈਂ? ਹਾਂ ਸਾਲਾ ਤੂੰ ਤਾਂ ਖਾ ਆਏਗਾ ਲੰਗਰ ਤੇ, ਬਾਕੀ ਟੱਬਰ ਨੇ ਵੀ ਖਾਣੀ ਹੈ। ਤੇ ਚਲੋ ਕਰਦੇ ਆ ਬਾਈ ਰੈਡੀ। ਉਹ ਹੁਣ ਤੂੰ ਇੱਥੇ ਚੜ ਗਿਆ ਓਏ, ਇੱਧਰ ਵੀ ਪਾਉਣਾ ਕਾਗਜ਼। ਠੀਕ ਆ, ਠੀਕ ਆ। ਕਬੂਤਰ ਤਾਂ ਦੋ ਰਹਿ ਗਏ ਬਾਹਰ, ਬਾਕੀ ਅੰਦਰ। ਪਾਣੀ ਪੂਣੀ ਪੀ ਕੇ, ਦਾਣੇ ਦੂਣੇ ਖਾ ਕੇ ਵੜ ਗਏ ਅੰਦਰ, ਕਿਉਂਕਿ ਠੰਡ ਬਹੁਤ ਆ ਬਾਈ। ਤੇ ਉਹ ਕਬੂਤਰ ਦਿਖਾਵਾਂ ਤੁਹਾਨੂੰ ਉੱਡਦੇ। ਹਾਂ, ਟਾਈਮ ਤਾਂ ਕਾਫੀ ਹੋ ਗਿਆ, ਖੜ੍ਹ ਜੋ ਜੇ ਦੇਖ ਗਏ ਕਿਤੇ, ਕਿਉਂਕਿ ਹੁਣ ਆਪਾਂ ਥੱਲੇ ਆ ਗਏ ਨਾ, ਨਹੀਂ ਤੁਹਾਨੂੰ ਦਿਖਾ ਦਿੰਦਾ। ਚਲੋ ਕੋਈ ਨਹੀਂ, ਇੰਨੇ ਕਮੈਂਟ ਬੋਲ ਦਈਏ। ਜਸਵੀਰ ਸਿੰਘ ਬਾਈ, ਗੁੱਡ ਜੌਬ, thank you ਵੀਰੇ। ਸਤਵਿੰਦਰ ਸਿੰਘ, ਸਾਗਰ ਲਵਾਣਾ, ਰੋਮੀ ਡਾਨ, ਮਰ ਜਾਣਾ ਮਾਨ, ਜਮਾਂ ਸਿਰਾ ਬਾਈ, ਧੰਨਵਾਦ ਵੀਰੇ ਬਹੁਤ ਬਹੁਤ। ਜੋਤ, ਉੱਪਰ ਖੁੱਡੇ ਕਦ ਪਾਉਣੇ? ਵੀਰੇ, ਉੱਪਰ ਤਾਂ ਪਾਏ ਹੋਏ ਨੇ ਜੀ ਖੁੱਡੇ। ਵਾਲਿਦ ਅਹਿਮਦ, love from Pakistan, thank you ਵੀਰੇ ਬਹੁਤ ਬਹੁਤ। ਗੁਰਪ੍ਰੀਤ ਸਿੰਘ, ਦੋ ਜੋੜੀਆਂ ਦੇ ਦੇ ਬਾਈ, ਬਠਿੰਡਾ। ਕੋਈ ਨਹੀਂ, ਕੋਈ ਨਹੀਂ ਵੀਰੇ, ਜ਼ਰੂਰ। ਹੈਰੀ ਸੰਘਾ, ਹੈਲੋ। ਜਾਂਟਾ ਮਾਲਾ, ਕਿਵੇਂ ਆ? ਵਧੀਆ ਵਧੀਆ ਵੀਰੇ। ਪ੍ਰੀਤ ਬੀਬੀ ਦੇ, ਪਿੰਡ ਕਿਹੜਾ ਵੀਰੇ? ਵੀਰੇ, ਪਿੰਡ ਹੈ ਲਖਨਪੁਰ ਜੀ। ਹਰ ਸਿੰਘ ਬਾਈ, ਤੁਹਾਡੇ ਕੋਲ ਬੱਚੇ ਕਿੰਨੇ ਆ ਟੋਟਲ? ਵੀਰੇ, ਬੱਚੇ ਟੋਟਲ ਅੱਗੇ ਗਰਮੀਆਂ 'ਚ ਉਡਾਉਣ ਨੂੰ ਹੋਣਗੇ 40-45। ਸਹਿਜਪ੍ਰੀਤ ਬਾਈ, ਕਬੂਤਰਾਂ ਦਾ ਰੰਗ ਕਿੱਥੋਂ ਮਿਲਦਾ ਤੇ ਕੀ ਨਾਮ ਹੁੰਦਾ? ਵੀਰੇ, ਕਬੂਤਰਾਂ ਵਾਲਾ ਤਾਂ ਕੋਈ ਸਪੈਸ਼ਲ ਕਬੂਤਰਾਂ ਵਾਲੀ ਦੁਕਾਨ ਤੋਂ ਮਿਲਦਾ, ਜਾਂ ਜਿਹੜੇ ਚੁੰਨੀਆਂ ਰੰਗਣੇ ਵਾਲੇ ਆ, ਉਹਨਾਂ ਨੂੰ ਕਹਿ ਦੇਵੇ ਵੀ ਚੰਗਿਆੜਾ ਰੰਗ ਚਾਹੀਦਾ ਸਾਨੂੰ। ਇਹ 'ਚ ਸਿਰਫ ਹੁੰਦਾ ਵਧੀਆ ਵੀਰੇ ਗੁਲਾਬੀ ਤੇ ਹਰਾ ਹੀ ਬਸ ਉਹਨਾਂ ਕੋਲ। ਜਗਤਾਰ ਸਿੰਘ ਬਾਈ, ਤੇਰੀ ਚਾਲ ਕਿੱਦਾਂ? ਵਧੀਆ ਵਧੀਆ ਵੀਰੇ। ਜਗਤਾਰ ਸਿੰਘ, ਟ੍ਰੇਨਿੰਗ ਵਾਲਾ ਬੰਦ ਹੈ ਤੋ। ਸ਼ੌਂਕੀ ਜੱਟ, ਪਿੰਡ ਕਿਹੜਾ ਵੀਰੇ? ਲਖਨਪੁਰ ਜੀ, ਖਮਾਣੋ ਦੇ ਕੋਲ, ਆਜ਼ਾਦ ਲੋਹਾਰਾ। ਬਾਈ, ਹਾਰਸ ਲਿਆਓ। ਵੀਰੇ, ਹਾਰਸ ਨਹੀਂ, ਇੱਕ ਨਾ ਛੋਟੀ ਜਿਹੀ ਬਛੇਰੀ ਦੀ ਗੱਲ ਚੱਲਦੀ ਹੈ, ਦੇਖਦੇ ਹਾਂ ਜੇ ਮਿਲ ਜਾਵੇ black. Pigeon lover, pigeon lover, Romi Don, Gurmeet Singh, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਹਾਲ ਚਾਲ ਮੇਰਾ ਤਾਂ ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ? ਕਬੂਤਰ ਤਾਂ ਹੋ ਗਏ ਟੈਟ ਫੈਟ, ਹੋ ਬਹਿ ਗਏ ਹੈਂ। ਠੀਕ ਹੈ, ਠੀਕ ਹੈ। ਮਾਂ ਪਤਾ ਨਹੀਂ ਕਿਆ ਹੋ ਗਿਆ, ਸੁਸਤ ਜਿਹੀ ਬੈਠੀ ਹੈ ਕਬੂਤਰੀ, ਕਿਉਂਕਿ ਚੋਗਾ ਚੁਗਾ ਦਿੰਦੀ ਹੈ ਨਾ, ਉਹਦੇ ਕਰਕੇ ਹੋ ਜਾਂਦਾ। ਤੇ ਭਾਊ ਸਿੰਘ ਤਾਂ ਆਹੀ ਕੰਮ ਤੇ ਲੱਗਿਆ ਹੈ ਵਿਚਾਰਾ। ਉਦਣ ਦੇ ਕਹਿੰਦੇ ਆ, ਉਦਣ ਦਾ ਨਹੀਂ ਕਰਿਆ ਇਹਨੇ। ਅੱਜ ਮੀਂਹ ਦੇਖ ਕੇ ਨਾ, ਦੇਖੋ ਮੀਂਹ ਨੇ ਕਿਵੇਂ ਗੰਦ ਪਾਇਆ, ਅੱਜ ਲੱਗਿਆ ਹੋਇਆ। ਚੱਲੇ ਵੀ ਮੋਟਰ ਤੇ ਨੂੰ, ਭਾਊ ਨੂੰ ਅਚਾਰ ਚਕਾ ਲਿਆਈਏ। ਭਾਊ ਨੂੰ ਅੱਜ ਕੇਕ ਦਾ ਬੜਾ ਆਰਡਰ ਮਿਲਿਆ ਹੈ। ਚੱਲਿਆ ਸਪਲਾਈ ਕਰਨ। ਪਹੁੰਚ ਗਏ ਆ ਬਈ ਅਚਾਰ ਚੱਕਣ। ਹੈਂ? ਹਾਂ, ਬੇਰ ਹੋ ਗਏ ਮਿੱਠੇ ਹੁਣ, ਲੱਗੇ ਹੀ ਬਹੁਤ ਹੋਏ ਨੇ ਹਨਾ। ਦੇਖੋ ਤਾਂ ਬਈ ਕਿੰਨੇ ਬੇਰ ਲੱਗ ਗਏ ਹੁਣ। ਆਹ ਦੇਖੋ, ਹੁਣ ਮਿੱਠੇ ਵੀ ਹੋ ਗਏ ਅੱਗੇ ਨਾਲੋਂ। ਤੇ ਚਲੋ ਅਚਾਰ ਪੱਟਦੇ ਆ ਇੰਨੇ, ਚਕਾ ਕੇ ਫਿਰ ਚੱਲਦੇ ਆ ਘਰ ਨੂੰ। ਮੌਸਮ ਹੋ ਗਿਆ ਖਰਾਬ, ਫਿਰ ਵਲੌਗ ਵੀ ਅਪਲੋਡ ਕਰਨਾ ਆਪਾਂ ਨੇ। ਕਿਹੜੀ ਸੁੱਕ ਜੀ? ਆਹ ਕਿੰਨੀ ਕੁ ਐ, ਤਾਂ ਥੋੜ੍ਹੀ ਜਿਹੀ ਐ। ਇਹਦਾ ਡੰਗਰਾਂ ਡੁੰਗਰਾਂ ਲੈ ਜਾਂਦਾ। ਲਓ ਵੀ ਬੰਦਾ ਆਪਾਂ ਜਦੇ ਫੜ ਲੈਂਦੇ ਆ ਕੋਈ ਨਾ ਕੋਈ। ਤੁਹਾਨੂੰ ਮੈਂ ਦਿਖਾ, ਆਹ ਦੇਖੋ, ਇਹ ਬੰਦੇ ਦਾ ਇੱਕ ਪਾਸੇ ਆਉਂਦਾ ਜਾਂਦਾ, ਕੁੱਤਿਆਂ ਨਾਲ ਵੀ ਪੰਗੇ ਲੈਂਦਾ ਪੂਰੇ। ਚਲੋ ਚੱਲਦੇ ਆ, ਬਸ ਹੋ ਗਏ ਵਿਹਲੇ ਆਪਾਂ। ਆ ਦੇ ਹੁਣ ਉਹਨੂੰ ਹੱਕਾ ਮਾਰਦਾ ਉਹਦੇ ਡੱਬੂ। ਪਹੁੰਚ ਗਏ ਬਈ ਫੇਰ ਕਬੂਤਰਾਂ ਕੋਲੇ। ਲਾਈਟ ਆਈ ਨਹੀਂ ਇਹਨਾਂ ਦਾ, ਮੈਂ ਗੇਟ ਗੂਟ ਜਿਹਾ ਲਾ ਦੇਵਾਂ। ਲੈ ਬਾਬੂ ਬੈਟਰੀ ਬਈ। ਲਓ ਮਿੱਤਰੋ, ਲਾਈਟ ਦਾ ਹੁਣ ਕੋਈ ਭਰੋਸਾ ਨਹੀਂ, ਟਾਈਮ ਹੁੰਦਾ ਜਾਂਦਾ ਓਵਰ। 6 ਦਾ ਗੇਟ ਹੋ ਗਿਆ ਟਾਈਮ। ਆਪਾਂ ਬਲੌਗ ਵੀ ਪਾਉਣਾ, ਬਲੌਗ ਦੀ ਆਪਾਂ ਐਂਡਿੰਗ ਕਰ ਦਿੰਨੇ ਆ। ਇੱਕ ਵਾਰੀ ਖੜ ਜੋ, ਨਿਗਾਹ ਮਾਰ ਹੀ ਲੈਂਦੇ ਆ, ਕਿਉਂਕਿ ਦਾਣਾ ਪਾਣੀ ਤਾਂ ਹੈਗਾ ਤਾਂ ਇਹਨਾਂ ਨੂੰ। ਉਹ ਤੇਰੀ ਦਾਣੇ ਤਾਂ ਉਰੇ ਵਾਲੇ ਵੀ ਚੱਕ ਗਏ ਸਾਰੇ ਇਹ। ਪਾਣੀ ਚੈੱਕ ਕਰ ਲਿਆ, ਪਾਣੀ ਵੀ ਅੱਜ ਨਾ ਹੈਗਾ ਹੈਗਾ ਹੈਗਾ। ਆ ਵੀ ਬੋਟਾ ਫੁੱਲ ਹੈ ਇਹਦਾ, ਠੀਕ ਆ, ਓਕੇ ਯਾਰ ਬੋਟ। ਕੋਈ ਦਾਣੇ ਐ ਚ ਵੀ ਪਏ ਨੇ ਹਲੇ। ਤੈਨੂੰ ਆਪਾਂ ਬੰਦੇ ਕਰ ਦਿੰਨੇ ਆ ਕਿਉਂਕਿ ਹਵਾ ਨਾ ਲੱਗ ਜਵੇ ਬੱਚਿਆਂ ਨੂੰ। ਲਾਈਟ ਫਿਰ ਆਪਾਂ ਲਾ ਦਿੰਨੇ ਆ। ਤੇ ਚਲੋ ਠੀਕ ਹੈ, ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।